ਹੈਲੋ ਫਰੈਂਡਸ, ਅੱਜ ਅਸੀਂ ਕਹਾਣੀ ਕਰਮਾਂ ਵਾਲੀ ਦਾ ਭਾਗ ਤੀਜਾ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਦੋ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਤੀਜਾ। ਅਗਲੇ ਹੀ ਦਿਨ ਪੱਕਾ ਪਤਾ ਲਗਾਉਣ ਲਈ ਪਹਿਲਾਂ ਮਲਕੀਤ ਦੇ ਘਰ ਗਈ ਤੇ ਬੋਲੀ, "ਨੀ ਮਲਕੀਤ, ਘਰੇ ਹੀ ਏ?" ਮਲਕੀਤ ਮੰਜੇ ਤੇ ਬੈਠੀ ਸਬਜ਼ੀ ਕੱਟ ਰਹੀ ਸੀ ਤੇ ਆਵਾਜ਼ ਲਗਾਉਂਦੇ ਕਿਹਾ, "ਹਾਂ ਚਾਚੀ, ਲੰਘ ਆ ਲੰਘ ਆ, ਬੂਹਾ ਖੁੱਲ੍ਹਾ ਹੀ ਐ।" ਬਸੰਤੀ ਮੰਜੇ ਤੇ ਆ ਬੈਠ ਗਈ। "ਕੁੜੇ, ਵਧਾਈਆਂ ਤੈਨੂੰ।" ਮਲਕੀਤ ਨੇ ਕਿਹਾ, "ਲੈ, ਤੈਨੂੰ ਵੀ ਲੱਗ ਗਿਆ ਪਤਾ।" "ਤੈਨੂੰ ਵੀ ਵਧਾਈਆਂ ਚਾਚੀ," ਹੱਸਦੀ ਹੋਈ ਬੋਲੀ। ਬਸੰਤੀ ਬੋਲੀ, "ਲੈ ਕੁੜੇ, ਕੀ ਹੋਇਆ? ਜੇ ਤੂੰ ਨਹੀਂ ਦੱਸਿਆ ਤਾਂ ਪਤਾ ਤਾਂ ਮੈਨੂੰ ਲੱਗ ਹੀ ਗਿਆ।" ਮਲਕੀਤ ਨੇ ਕਿਹਾ, "ਨਾ ਨਾ ਚਾਚੀ, ਉਹ ਗੱਲ ਨਹੀਂ, ਹੋਇਆ ਹੀ ਇੰਨੀ ਜਲਦੀ ਕਿ ਬਸ ਟਾਈਮ ਹੀ ਨਹੀਂ ਲੱਗਿਆ।" ਬਸੰਤੀ ਨੇ ਕਿਹਾ, "ਆਹੋ, ਆਈ ਦੱਸਦੀ ਸੀ ਚਰਨੋਂ। ਤੂੰ ਇਹ ਦੱਸ, ਸੱਚ ਚਰਨੋਂ ਨੂੰ ਪਸੰਦ ਆ ਗਈ ਭਲਾ ਕੁੜੀ?" ਮਲਕੀਤ ਨੇ ਕਿਹਾ, "ਹਾਂ, ਕਿਉਂ? ਚਰਨੋਂ ਨੂੰ ਹੀ ਕਿਉਂ, ਮੈਨੂੰ ਵੀ ਪਸੰਦ ਹੈ ਕੁੜੀ ਤਾਂ।" "ਉਹਦੀ ਪਸੰਦ ਜਾਂ ਨਾ ਪਸੰਦ ਤੋਂ ਕੀ ਲੈਣਾ? ਵਿਆਹ ਤਾਂ ਮੁੰਡੇ ਨੇ ਹੀ ਕਰਵਾਉਣਾ ਹੈ, ਉਹਨੂੰ ਪਸੰਦ ਹੋਣੀ ਚਾਹੀਦੀ ਹੈ।" ਬਸੰਤੀ ਨੇ ਕਿਹਾ, "ਹਾਂ, ਉਹ ਤਾਂ ਗੱਲ ਹੈ, ਪਰ ਫਿਰ ਆਪਣੇ ਦਲੀਪ ਵਿੱਚ ਕਿਹੜਾ ਕੋਈ ਕਮੀ ਸੀ? ਪਤਾ ਨਹੀਂ ਚਰਨੋਂ ਦੇ ਕੀ ਮੱਤ ਮਾਰੀ ਪਈ ਸੀ ਜਿਹੜਾ ਗੂੰਗੀ ਕੁੜੀ ਨਾਲ ਰਿਸ਼ਤਾ ਕਰ ਆਈ ਹੈ ਮੁੰਡੇ ਦਾ। ਚਲੋ ਖੈਰ, ਆਪਾਂ ਕੀ ਲੈਣਾ।" ਮਲਕੀਤ ਨੇ ਕਿਹਾ, "ਇਹ ਕੀ ਕਹੀ ਜਾਨੀ ਏ ਚਾਚੀ? ਮੈਨੂੰ ਕੁਝ ਸਮਝ ਨਹੀਂ ਆਇਆ। ਕਿਹੜੀ ਕਮੀ ਤੇ ਕਿਹੜੀ ਗੱਲ ਕਰਦੀ ਏ ਤੂੰ? ਇਹਦੇ ਵਿੱਚ ਦਲੀਪ ਕਿੱਧਰੋਂ ਆ ਗਿਆ ਤੇ ਕੌਣ ਹੈ ਗੂੰਗਾ?" ਬਸੰਤੀ ਨੇ ਕਿਹਾ, "ਲੈ ਕਿਉਂ ਭੋਲੀ ਬਣਦੀ ਏ? ਮੈਨੂੰ ਤਾਂ ਪਤਾ ਸਭ। ਕੱਲ੍ਹ ਤੁਸੀਂ ਦਲੀਪ ਦਾ ਸ਼ਗਨ ਪਾ ਕੇ ਤਾਂ ਆਏ ਹੋ, ਉਹ ਕੁੜੀ ਗੂੰਗੀ ਤਾਂ ਹੈ।" ਮਲਕੀਤ ਨੇ ਕਿਹਾ, "ਨਹੀਂ ਨਹੀਂ ਚਾਚੀ, ਤੈਨੂੰ ਕੋਈ ਗਲਤਫਹਿਮੀ ਹੋਈ ਹੈ। ਸ਼ਗਨ ਚਰਨ ਦੇ ਮੁੰਡੇ ਦਾ ਨਹੀਂ, ਮੇਰੇ ਮੁੰਡੇ ਦਾ ਪਿਆ ਹੈ।" ਬਸੰਤੀ ਨੇ ਕਿਹਾ, "ਅੱਛਾ, ਮੈਂ ਤਾਂ ਨਾਲੇ ਚਰਨੋਂ ਦੇ ਮੁੰਡੇ ਦਾ ਸੁਣਿਆ ਸੀ। ਉਹਨੇ ਮੈਨੂੰ ਆਪ ਦੱਸਿਆ ਸੀ ਕਿ ਮੇਰੇ ਮੁੰਡੇ ਲਈ ਰਿਸ਼ਤਾ ਦੇਖਿਆ ਮਲੋਟ। ਮੈਂ ਹੀ ਦੱਸਿਆ ਸੀ ਉਹਨੂੰ ਵੀ ਕੁੜੀ ਗੂੰਗੀ ਹੈ। ਚੱਲ ਛੱਡ, ਤੂੰ ਦੱਸ ਕਿੱਥੇ ਕਰਿਆ ਮੁੰਡੇ ਦਾ ਰਿਸ਼ਤਾ?" ਮਲਕੀਤ ਨੇ ਕਿਹਾ, "ਇੱਕ ਮਿੰਟ ਚਾਚੀ, ਤੁਸੀਂ ਮਲੋਟ ਕਿਹਨਾਂ ਦੀ ਗੱਲ ਕਰਦੇ ਹੋ?" ਬਸੰਤੀ ਨੇ ਕਿਹਾ, "ਸੁਖਪਾਲ ਸਿੰਘ, ਜਿਨ੍ਹਾਂ ਦੇ ਕੱਲੀ ਕੱਲੀ ਕੁੜੀ ਹੈ, ਸਿਲਾਈ ਕਢਾਈ ਦਾ ਕੰਮ ਵੀ ਜਾਣਦੀ ਹੈ, ਸੋਹਣੀ ਸੁਨੱਖੀ ਤਾਂ ਸੁੱਖ ਨਾਲ ਬਥੇਰੀ ਹੈ, ਪਰ ਵਿਚਾਰੀ ਹੈ ਗੂੰਗੀ।" ਮਲਕੀਤ ਨੇ ਕਿਹਾ, "ਗੂੰਗੀ? ਹਾਏ ਮੈਂ ਮਰ ਜਾਂ।" ਮਲਕੀਤ ਨੇ ਸਬਜ਼ੀ ਕੱਟਦੀ ਨੇ ਕਰਦ ਉਂਗਲ ਤੇ ਮਰਵਾ ਲਈ। ਬਸੰਤੀ ਨੇ ਕਿਹਾ, "ਹਾਏ ਹਾਏ ਨੀ, ਇਹ ਕੀ ਕਰੀ ਜਾਨੀ ਹੈ? ਮਰਵਾ ਲਈ ਨਾ ਉਂਗਲ ਤੇ ਕਰਦ, ਕੀ ਹੋਇਆ?" ਮਲਕੀਤ ਨੇ ਕਿਹਾ, "ਹਾਏ, ਇੰਨਾ ਵੱਡਾ ਧੋਖਾ।" ਮਲਕੀਤ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਬਸੰਤੀ ਨੇ ਕਿਹਾ, "ਕੀ ਹੋਇਆ ਕੁੜੇ ਤੈਨੂੰ? ਤੇਰੇ ਨਾਲ ਕਾਹਦਾ ਧੋਖਾ ਹੋ ਗਿਆ?" ਮਲਕੀਤ ਨੇ ਕਿਹਾ, "ਉੱਥੇ ਚਰਨੋਂ ਦਾ ਨਹੀਂ, ਮੇਰੇ ਮੁੰਡੇ ਦਾ ਸ਼ਗਨ ਪਿਆ ਹੈ ਚਾਚੀ।" ਬਸੰਤੀ ਨੇ ਕੁਝ ਚਿਰ ਸੋਚਣ ਮਗਰੋਂ ਕਿਹਾ, "ਅੱਛਾ, ਚਰਨੋਂ ਨੇ ਉੱਥੇ ਤੇਰੇ ਮੁੰਡੇ ਦਾ ਕਰਵਾ ਦਿੱਤਾ? ਉਹ ਤਾਂ ਜਾਣਦੀ ਸੀ ਸਭ, ਫੇਰ ਪਤਾ ਨਹੀਂ ਉਹਨੇ ਐਂ ਕਿਉਂ ਕੀਤਾ। ਚਰਨੋਂ, ਚਰਨੋਂ, ਕਿੱਥੇ ਆ? ਬਾਹਰ ਨਿਕਲ।"
ਨੀ ਕਿੱਥੇ ਲੁਕੀ ਬੈਠੀ ਏਂ ਪਾਪਣੇ, ਬਾਹਰ ਨਿਕਲ। ਮਲਕੀਤ ਉਹਨਾਂ ਦੇ ਘਰ ਜਾਂਦਿਆਂ ਜੀ ਉੱਚੀ ਉੱਚੀ ਚਰਨੋਂ ਨੂੰ ਪੁਕਾਰਨ ਲੱਗੀ। ਚਰਨੋਂ ਆਵਾਜ਼ ਸੁਣ ਅੰਦਰੋਂ ਭੱਜ ਕੇ ਬਾਹਰ ਨਿਕਲੀ। ਨੀ ਕੀ ਹੋ ਗਿਆ ਤੈਨੂੰ, ਐਂ ਚੀਕਦੀ ਆਉਣੀ ਏ? ਮੈਂ ਕਿਹੜਾ ਕੋਈ ਗੂੰਗੀ ਬੋਲੀ ਆ? ਚਰਨੋਂ ਦੇ ਮੂੰਹੋਂ ਨਿਕਲਿਆ ਗੂੰਗੀ ਸ਼ਬਦ ਉਸ ਨੂੰ ਕੌੜੇ ਜ਼ਹਿਰ ਵਰਗਾ ਲੱਗਿਆ। ਉਹਦਾ ਗੁੱਸਾ ਹੋਰ ਵੀ ਸਿਖਰਾਂ ਤੇ ਚੜ੍ਹ ਗਿਆ ਤੇ ਬਿਨਾਂ ਕੁਝ ਸੋਚੇ ਸਮਝੇ ਉਸਨੇ ਚਰਨੋਂ ਨੂੰ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਨਾ ਤੇਰਾ ਅਸੀਂ ਕੀ ਵਿਗਾੜਿਆ ਸੀ ਜਿਹੜੀ ਤੂੰ ਸਾਡੇ ਨਾਲ ਐਨੀ ਮਾੜੀ ਕਰੀ? ਆਪਦੇ ਮੁੰਡੇ ਲਈ ਆਇਆ ਰਿਸ਼ਤਾ ਤੂੰ ਸਾਡੇ ਕੰਨੀ ਧਕੇਲਤਾ, ਤੈਨੂੰ ਭੋਰਾ ਸ਼ਰਮ ਨਹੀਂ ਆਈ? ਜਿੰਨੀ ਮੈਂ ਸੋਚਦੀ ਸੀ ਤੂੰ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਨੀਚ ਨਿਕਲੀ। ਪਤਾ ਨਹੀਂ ਕਿਉਂ ਸਾਡੇ ਟੱਬਰ ਤੇ ਤੂੰ ਕਾਲੇ ਨਾਗ ਵਾਂਗੂ ਕੁੰਡਲੀ ਮਾਰੀ ਬੈਠੀ ਏਂ। ਨੀ ਕੀ ਵਿਗਾੜਿਆ ਸੀ ਅਸੀਂ ਤੇਰਾ, ਇਹ ਦੱਸ। ਇੱਕੋ ਸਾਹ ਵਿੱਚ ਮਲਕੀਤ ਨੇ ਉਸ ਨੂੰ ਕਹਿ ਸੁਣਾਇਆ। ਮਲਕੀਤ ਨੇ ਚਰਨੋਂ ਨੂੰ ਵਾਧੂ ਗਾਲਾਂ ਦਿੱਤੀਆਂ। ਮਲਕੀਤ ਦੇ ਮੂੰਹੋਂ ਆਪਣੀ ਇਸ ਤਰ੍ਹਾਂ ਬੇਇੱਜ਼ਤੀ ਹੁੰਦੀ ਸੁਣ ਚਰਨੋਂ ਵੀ ਜ਼ਿਆਦਾ ਚਿਰ ਚੁੱਪ ਨਹੀਂ ਰਹਿ ਸਕੀ। ਉਸਨੇ ਵੀ ਮਲਕੀਤ ਨਾਲ ਬਰਾਬਰ ਬਹਿਸ ਕੀਤੀ। ਲੈ ਮੈਂ ਕਿਹੜਾ ਧੱਕੇ ਨਾਲ ਹੱਥ ਫੜ ਕੇ ਲੈ ਕੇ ਗਈ ਸੀ ਤੁਹਾਡਾ? ਨਾ ਕਰਦੇ ਰਿਸ਼ਤਾ, ਉਦੋਂ ਤਾਂ ਅੱਗ ਲੱਗੀ ਸੀ ਤੁਹਾਡੇ ਨੋਟਾਂ ਦੀ, ਪੈਸਿਆਂ ਦੇ ਲਾਲਚ ਐਨੀ ਅੰਨੀ ਹੋਈ ਫਿਰਦੀ ਸੀ ਕਿ ਕੁਛ ਦਿਸਿਆ ਹੀ ਨਹੀਂ ਤੈਨੂੰ, ਤੇ ਹੁਣ ਮੇਰੇ ਤੇ ਹਾਫਰਦੀ ਐ। ਮਲਕੀਤ ਨੇ ਕਿਹਾ, ਤੂੰ ਜ਼ਿਆਦਾ ਨਾ ਬੋਲ ਚਰਨੋਂ, ਮੈਨੂੰ ਸਭ ਪਤਾ ਤੇਰੀਆਂ ਕਰਤੂਤਾਂ ਦਾ। ਇਹ ਸਭ ਤੇਰਾ ਹੀ ਕਰਿਆ ਧਰਿਆ, ਤੂੰ ਜਾਣ ਕੇ ਕੀਤਾ ਇਹ ਸਭ, ਹੈ ਨਾ? ਤਾਂ ਹੀ ਜਦ ਮੈਂ ਕੁੜੀ ਤੋਂ ਕੁਝ ਪੁੱਛਣ ਲੱਗਦੀ ਸੀ ਭੱਜ ਕੇ ਆਪ ਮੂਹਰੇ ਹੋ ਜਾਂਦੀ ਸੀ, ਕਿਤੇ ਤੇਰੀ ਪੋਲ ਨਾ ਖੁੱਲ ਜਾਏ। ਚਰਨੋਂ ਨੇ ਕਿਹਾ, ਆਹੋ ਚੱਲ ਕੀਤਾ ਮੈਂ ਸਭ, ਫਿਰ ਕੀ ਹੋਇਆ? ਥੋੜੀ ਗੂੰਗੀ ਐ ਕੁੜੀ, ਤੇਰੇ ਮੁੰਡੇ ਨੂੰ ਤਾਂ ਇਹੋ ਜਿਹੀ ਮਿਲਣੀ ਸੀ, ਇਸੇ ਲਾਇਕ ਸੀ ਤੇਰਾ ਮੁੰਡਾ। ਇਹ ਕਹਿ ਚਰਨੋਂ ਦੀ ਹਾਸੀ ਨਿਕਲ ਗਈ। ਆਪਣੇ ਮੁੰਡੇ ਬਾਰੇ ਸਭ ਸੁਣ ਮਲਕੀਤ ਦੇ ਸਬਰ ਦਾ ਬੰਨ ਟੁੱਟ ਗਿਆ। ਉਸਨੇ ਖਿੱਚ ਕੇ ਚਰਨੋਂ ਦੇ ਚਪੇੜ ਜੜ ਦਿੱਤੀ, ਜਿਸ ਨਾਲ ਉਹ ਮੂੰਹ ਪਰਨੇ ਜਾ ਕੇ ਡਿੱਗੀ। ਖਬਰਦਾਰ ਜੇ ਮੇਰੇ ਮੁੰਡੇ ਬਾਰੇ ਕੁਝ ਗਲਤ ਬੋਲਿਆ ਤਾਂ, ਨਹੀਂ ਇੱਥੇ ਹੀ ਤੇਰੀ ਗੁੱਤ ਪੱਟ ਕੇ ਤੇਰੇ ਹੱਥ ਵਿੱਚ ਦੇ ਦਿਉ। ਮਲਕੀਤ ਹਲੇ ਬੋਲ ਹੀ ਰਹੀ ਸੀ ਕਿ ਐਨੇ ਨੂੰ ਸੁਰਜਨ ਤੇ ਮੱਖਣ ਗੱਲਾਂ ਕਰਦੇ ਹੋਏ ਉੱਤੋਂ ਦੀ ਆ ਗਏ। ਮੱਖਣ ਨੂੰ ਦੇਖਦਿਆਂ ਹੀ ਚਰਨੋਂ ਨੇ ਰੋਣ ਦੇ ਫੱਫੜੇ ਕਰਨੇ ਸ਼ੁਰੂ ਕਰ ਦਿੱਤੇ ਤੇ ਉੱਥੇ ਡਿੱਗੀ ਕੀਰਨੇ ਪਾਉਣ ਲੱਗ ਗਈ। ਚਰਨੋਂ ਨੂੰ ਇਸ ਹਾਲਤ ਵਿੱਚ ਦੇਖ ਮੱਖਣ ਨੇ ਭੱਜ ਕੇ ਜਾ ਕੇ ਚਰਨੋਂ ਨੂੰ ਚੁੱਕਿਆ। ਸੁਰਜਨ ਵੀ ਇਹ ਸਭ ਦੇਖ ਹੈਰਾਨ ਹੁੰਦਾ ਬੋਲਿਆ, ਓਏ ਕੀ ਗੱਲ ਹੋਈ? ਚਰਨੋਂ ਬੋਲ, ਆਹ ਦੇਖੋ ਵੀਰ ਜੀ ਕੀ ਹਾਲ ਕੀਤਾ ਮੇਰਾ ਤੁਹਾਡੀ ਮਲਕੀਤ ਨੇ, ਕਦੋਂ ਦੀ ਲੜੀ ਜਾਂਦੀ ਹੈ ਮੇਰੇ ਨਾਲ, ਉੱਤੋਂ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ। ਹਾਏ, ਆਹ ਦਿਨ ਦੇਖਣ ਤੋਂ ਪਹਿਲਾਂ ਰੱਬਾ ਮੈਨੂੰ ਚੁੱਕ ਹੀ ਕਿਉਂ ਨਾ ਲੈਂਦਾ। ਮਲਕੀਤ ਨੇ ਕਿਹਾ, ਹਾਲੇ ਤਾਂ ਧੱਕਾ ਹੀ ਦਿੱਤਾ ਹੈ, ਜੇ ਮੇਰੇ ਵੱਸ 'ਚ ਹੁੰਦਾ ਨਾ ਤੈਨੂੰ ਗੁੱਤੋਂ ਫੜ ਕੇ ਤੇਰਾ ਪੂਰੇ ਪਿੰਡ 'ਚ ਜਲੂਸ ਕੱਢਦੀ। ਸੁਰਜਨ ਬੋਲਿਆ, ਮਲਕੀਤ ਇਹ ਕੀ ਬਕਵਾਸ ਕਰੀ ਜਾ ਰਹੀ ਹੈ ਤੂੰ? ਇਹ ਸੁਣ ਸੁਰਜਨ ਮਲਕੀਤ ਵੱਲ ਅੱਖਾਂ ਕੱਢਦਾ ਹੋਇਆ ਬੋਲਿਆ। ਚਰਨੋਂ ਨੇ ਕਿਹਾ, ਆਹ ਦੇਖੋ ਵੀਰ ਜੀ ਤੁਹਾਡੇ ਸਾਹਮਣੇ ਕੀ ਕੁਛ ਬੋਲੀ ਜਾਂਦੀ ਹੈ ਇਹ, ਤੁਸੀਂ ਵੀ ਦੇਖ ਲਓ ਜੀ ਤੁਹਾਡੀ ਪਿਆਰੀ ਭਾਬੀ ਕੀ ਬੋਲਦੀ ਹੈ। ਮੱਖਣ ਪਹਿਲਾਂ ਹੀ ਸਾਰਾ ਮਾਜਰਾ ਸਮਝ ਗਿਆ, ਇਸ ਲਈ ਪਹਿਲਾਂ ਉਹ ਚੁੱਪਚਾਪ ਖੜਾ ਵੇਖਦਾ ਰਿਹਾ।
ਪਰੰਤੂ ਮਾਮਲਾ ਵਿਗੜਦਾ ਦੇਖ, ਕੀ ਹੋਇਆ ਭਾਬੀ, ਆਜੋ ਠੰਡੇ ਦਿਮਾਗ ਨਾਲ ਬੈਠ ਕੇ ਗੱਲ ਕਰਦੇ ਆਂ। ਕਿਉਂ, ਕਿਹੜੀ ਗੱਲੋਂ ਗਰਮ ਹੋਈ ਜਾਂਦੇ ਹੋ? ਮਲਕੀਤ ਨੇ ਕਿਹਾ, ਤੂੰ ਵੀ ਜ਼ਿਆਦਾ ਭੋਲਾ ਨਾ ਬਣ ਮੱਖਣ, ਗੱਲਾਂ ਤਾਂ ਆਏਂ ਮਾਰਦਾ ਜਿਵੇਂ ਕਾਸੇ ਦਾ ਕੁਝ ਪਤਾ ਹੀ ਨਹੀਂ ਹੁੰਦਾ। ਸਭ ਤੁਹਾਡੀ ਦੋਨਾਂ ਦੀ ਰਲੀ ਭੁਗਤ ਹੈ। ਨਹੀਂ ਇਹਦੀ ਕਿੱਥੇ ਇੰਨੀ ਹਿੰਮਤ ਸੀ ਕਿ ਮੇਰੇ ਘਰ ਅੱਗ ਲਾ ਜਾਂਦੀ। ਤੂੰ ਕੀ ਆਪਣੀ ਤੀਵੀਂ ਦੇ ਮਗਰ ਲੱਗਿਆ ਫਿਰਦਾ? ਇਹ ਤਾਂ ਇਹੋ ਜਿਹੀ ਜਨਾਨੀ ਹੈ ਕਿ ਸਭ ਨੂੰ ਵੇਚ ਕੇ ਖਾ ਜਾਊਗੀ। ਮੱਖਣ ਨੂੰ ਇਸ ਗੱਲ ਦਾ ਗੁੱਸਾ ਲੱਗਿਆ ਤੇ ਉਸਨੇ ਮਲਕੀਤ ਨੂੰ ਚੁੱਪ ਹੋਣ ਲਈ ਕਿਹਾ। ਥੋੜੀ ਹੀ ਦੇਰ ਨੂੰ ਰਾਜੂ ਤੇ ਦਲੀਪ ਵੀ ਆ ਗਏ। ਕੋਲ ਖੜੇ ਸੁਰਜਨ ਨੂੰ ਕੁਝ ਸਮਝ ਨਹੀਂ ਲੱਗ ਰਹੀ ਸੀ ਕਿ ਕਿਸ ਚੀਜ਼ ਦੀ ਗੱਲ ਕਰ ਰਹੇ ਹਨ। ਫਿਰ ਮਲਕੀਤ ਨੇ ਸੁਰਜਨ ਨੂੰ ਉਹਨਾਂ ਦੀ ਸਾਰੀ ਕਰਤੂਤ ਬਾਰੇ ਦੱਸਿਆ। ਇਹ ਸਭ ਜਾਣ ਕੇ ਸੁਰਜਨ ਦੇ ਦਿਲ ਨੂੰ ਬਹੁਤ ਵੱਡਾ ਝਟਕਾ ਲੱਗਿਆ। ਗੁੰਗੀ ਬਾਰੇ ਸੁਣ ਰਾਜੂ ਦੇ ਵੀ ਹੋਸ਼ ਉੱਡ ਗਏ। ਸੁਰਜਨ ਨੇ ਮੱਖਣ ਤੋਂ ਪੂਰੇ ਗੁੱਸੇ ਨਾਲ ਪੁੱਛਿਆ, ਮੱਖਣ, ਕੀ ਇਹ ਗੱਲ ਸੱਚ ਹੈ? ਤੈਨੂੰ ਪਹਿਲਾਂ ਪਤਾ ਸੀ ਕਿ ਕੁੜੀ ਗੂੰਗੀ ਹੈ ਤੇ ਰਿਸ਼ਤਾ ਵੀ ਤੇਰੇ ਮੁੰਡੇ ਲਈ ਆਇਆ ਸੀ? ਸੁਰਜਨ ਨੇ ਤਿੰਨ ਵਾਰ ਪਿਆਰ ਨਾਲ ਉਸ ਤੋਂ ਪੁੱਛਿਆ, ਪਰੰਤੂ ਮੱਖਣ ਦੀ ਚੁੱਪੀ ਦੱਸ ਰਹੀ ਸੀ ਕਿ ਮਲਕੀਤ ਦਾ ਲਾਇਆ ਇੱਕ ਇੱਕ ਇਲਜ਼ਾਮ ਸੱਚ ਹੈ। ਉਸਨੇ ਮੱਖਣ ਦੇ ਕਾਲਰ ਪਕੜ ਲਏ। ਕਿਉਂ ਕੀਤਾ ਤੂੰ ਇਹ ਸਭ? ਤੈਨੂੰ ਮੈਂ ਕਦੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਤੇਰਾ ਕਦੇ ਮੈਂ ਮਾੜਾ ਨਹੀਂ ਸੋਚਿਆ। ਮੈਂ ਪਹਿਲਾਂ ਹਰ ਵਾਰ ਤੇਰੇ ਬਾਰੇ ਸੋਚਦਾ ਸੀ ਤੇ ਤੂੰ ਵੀ ਮੇਰੇ ਨਾਲ ਐਂ ਕੀਤਾ। ਮੱਖਣ ਦੇ ਕਾਲਰ ਤੇ ਹੱਥ ਪੈਂਦੇ ਦੇਖ ਦਲੀਪ ਨੇ ਆ ਸੁਰਜਨ ਦਾ ਹੱਥ ਫੜਿਆ ਤੇ ਆਪਣੇ ਪਿਤਾ ਨੂੰ ਸੁਰਜਨ ਦੀ ਮਾਰ ਤੋਂ ਬਚਾਇਆ। ਐਨੇ ਨੂੰ ਚਰਨੋਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਹਾਏ ਹਾਏ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਕੀਤਾ ਕੀ ਹੈ। ਜੇ ਤੁਹਾਨੂੰ ਇੰਨੀ ਹੀ ਅਕਲ ਸੀ ਤਾਂ ਨਾ ਕਰਦੇ ਰਿਸ਼ਤਾ, ਕਿਉਂ ਹੁਣ ਸਾਡੇ ਉੱਤੇ ਹਫਰੇ ਫਿਰਦੇ ਹੋ? ਫਿਰ ਮੱਖਣ ਨੂੰ ਕਹਿਣ ਲੱਗੀ, ਕਿਹਾ ਸੀ ਨਾ ਜੀ ਕਿ ਬਾਹਲਾ ਮੂੰਹ ਨਾ ਲਾਇਆ ਕਰੋ ਇਹਨਾਂ ਨੂੰ। ਅੱਜ ਦੇਖ ਲਿਆ ਨਾ ਤੁਸੀਂ, ਇਹ ਹੈ ਇਹਨਾਂ ਦਾ ਅਸਲੀ ਰੂਪ। ਐਵੇਂ ਸਾਰਾ ਦਿਨ ਤੁਸੀਂ ਤਾਂ ਬਾਈ ਬਾਈ ਕਰਦੇ ਨਹੀਂ ਥੱਕਦੇ ਸੀ। ਆਹ ਦੇਖ ਲਓ ਕਿੰਨੀ ਕਦਰ ਹੈ ਇਹਨਾਂ ਦੇ ਦਿਲ ਵਿੱਚ ਤੁਹਾਡੇ ਲਈ। ਇਹੋ ਜਿਹਾ ਪਿਆਰ ਹੈ ਇਹਨਾਂ ਦਾ। ਮਲਕੀਤ ਬੋਲੀ, ਤੂੰ ਕਿੱਧਰ ਦੀ ਗੱਲ ਕਿੱਧਰ ਲੈ ਕੇ ਜਾ ਰਹੀ ਹੈ ਚਰਨੋਂ? ਤੂੰ ਆਪਣੀ ਗਲਤੀ ਮੰਨਣ ਦੀ ਬਜਾਏ ਉਲਟਾ ਸਾਨੂੰ ਹੀ ਦੋਸ਼ ਦੇ ਰਹੀ ਹੈ। ਸ਼ਰਮ ਕਰ ਭੋਰਾ ਸ਼ਰਮ। ਅੱਗੋਂ ਚਰਨੋਂ ਬੋਲੀ, ਤੁਸੀਂ ਖੜੇ ਕੀ ਸੁਣ ਰਹੇ ਹੋ? ਇਹ ਆਪਣੇ ਘਰੇ ਖੜੇ ਹੋ ਕੇ ਆਪਣੀ ਹੀ ਬੇਇੱਜ਼ਤੀ ਕਰੀ ਜਾਂਦੇ ਆ। ਕਹੋ ਇਹਨਾਂ ਨੂੰ ਚਲੇ ਜਾਣ ਇੱਥੋਂ, ਨਹੀਂ ਐਵੇਂ ਮੇਰੇ ਤੋਂ ਕੁਝ ਹੋਰ ਬੋਲਿਆ ਜਾਣਾ, ਫੇਰ ਨਾ ਕਿਹੋ ਵੀ ਦੱਸਿਆ ਨਹੀਂ। ਇਹ ਸੁਣ ਮਲਕੀਤ ਤੇ ਸੁਰਜਨ ਦਾ ਉੱਥੇ ਖੜਨਾ ਮੁਸ਼ਕਿਲ ਹੋ ਗਿਆ। ਮੈਂ ਵੀ ਇਹੋ ਜਿਹਿਆਂ ਦੇ ਇੱਕ ਪਲ ਨਹੀਂ ਖੜਦੀ। ਤੇ ਹਾਂ, ਇੱਕ ਗੱਲ ਸੁਣ ਲਾ ਤੂੰ ਵੀ ਮੇਰੀ ਕੰਨ ਖੋਲ ਕੇ, ਵਿਆਹੁੰਦੀ ਮੈਂ ਵੀ ਨਹੀਂ ਮੁੰਡਾ ਉੱਥੇ, ਭਲਾ ਰਿਸ਼ਤਾ ਤੋੜਨਾ ਪੈ ਜੇ, ਤੇਰੀ ਗੁੱਤ ਤਾਂ ਮੈਂ ਪਟਾ ਕੇ ਹੀ ਰਹੂੰਗੀ।
ਦਲੀਪ ਬੋਲਿਆ, ਤਾਈ, ਗੁੱਸੇ ਵਿੱਚ ਕੋਈ ਫੈਸਲਾ ਨਾ ਲਓ, ਆਜੋ ਬੈਠ ਕੇ ਗੱਲ ਕਰਦੇ ਆਂ। ਓਏ ਰਾਜੂ, ਤੂੰ ਤਾਂ ਸਮਝਦਾਰ ਐ, ਤੂੰ ਸਮਝਾ ਇਹਨਾਂ ਨੂੰ। ਰਾਜੂ ਬੋਲਿਆ, ਹੁਣ ਸਮਝ ਸਮਝਾਉਣ ਨੂੰ ਰਹਿ ਹੀ ਕੀ ਗਿਆ? ਸਭ ਦੇਖ। ਰਾਜੂ ਦੇ ਦਿਲ ਨੂੰ ਗਹਿਰੀ ਸੱਟ ਲੱਗੀ ਤੇ ਬਿਨਾਂ ਕੋਈ ਜਵਾਬ ਦਿੱਤੇ ਉੱਥੋਂ ਚਲਾ ਗਿਆ। ਚਰਨੋਂ ਬੋਲੀ, ਹਾਂ ਹਾਂ, ਜਾ ਜਾ, ਕਰ ਲੋ ਜੋ ਕਰਨਾ ਹੈ। ਮੱਖਣ ਚਰਨੋਂ ਨੂੰ ਚੁੱਪ ਕਰਾਉਂਦਾ ਹੋਇਆ ਬੋਲਿਆ, ਚਰਨੋਂ ਚੁੱਪ ਕਰ, ਇਹ ਕੀ ਬੋਲੀ ਜਾ ਰਹੀ ਹੈ ਤੂੰ, ਹੋਸ਼ ਹੈ? ਚਰਨੋਂ ਬੋਲੀ, ਤੁਸੀਂ ਤਾਂ ਹਰ ਵਾਰ ਮੈਨੂੰ ਹੀ ਚੁੱਪ ਕਰਾਇਆ ਕਰੋ, ਤੇ ਉਹ ਮੇਰੀ ਜਿਹੜੀ ਕਦੋਂ ਦੀ ਮੇਰੇ ਸਿਰ ਚੜ੍ਹ ਬੋਲੀ ਜਾਂਦੀ ਹੈ, ਉਹਨੂੰ ਤਾਂ ਕੁਝ ਕਹਿੰਦੇ ਨਹੀਂ। ਮੇਰਾ ਵੀ ਪੂਰਾ ਓਨਾ ਹੀ ਹੱਕ ਹੈ ਜਿੰਨਾ ਉਸ ਦਾ। ਉਹ ਕੱਲੀ ਨਹੀਂ ਜ਼ਮੀਨ ਦੀ ਮਾਲਕਣ ਜਿਹੜੀ ਜਿਹੜਾ ਕੁਝ ਮਰਜ਼ੀ ਬੋਲੀ ਜਾਏ। ਪੂਰੀ ਬਰਾਬਰ ਦੀ ਹਿੱਸੇਦਾਰੀ ਹੈ ਮੇਰੀ। ਇੱਕ ਪਲ ਵਿੱਚ ਦੋਨੇ ਭਰਾਵਾਂ ਦਾ ਪਿਆਰ ਨਫ਼ਰਤ ਵਿੱਚ ਬਦਲ ਗਿਆ। ਚਰਨੋਂ ਦੀ ਇਸ ਗਲਤੀ ਕਾਰਨ ਲੜਾਈ ਇੰਨੀ ਵੱਧ ਗਈ ਕਿ ਜ਼ਮੀਨ ਦਾ ਵੰਡ ਵੰਡਈਆ ਤੱਕ ਗੱਲਾਂ ਚੱਲ ਪਈਆਂ। ਇਹ ਸਭ ਸੁਣਨ ਤੋਂ ਬਾਅਦ ਮਲਕੀਤ ਤੇ ਸੁਰਜਨ ਉਸੇ ਪੈਰੀਂ ਆਪਣੇ ਘਰ ਚਲੇ ਗਏ। ਗੁੱਸੇ ਵਿੱਚ ਮਲਕੀਤ ਚਰਨੋਂ ਨੂੰ ਗਾਲਾਂ ਦਿੰਦੀ ਘਰ ਆ ਜਾਂਦੀ ਹੈ। ਸੁਰਜਨ ਵੀ ਉਸਦੇ ਪਿੱਛੇ-ਪਿੱਛੇ ਆ ਜਾਂਦਾ ਹੈ। ਆਪਣੀ ਸੁੱਧ-ਬੁੱਧ ਖੋਈ ਮਲਕੀਤ ਇੱਧਰ-ਉੱਧਰ ਤੱਕਦੀ ਤੇ ਕਦੇ ਕੰਧਾਂ ਕੋਲਿਆਂ ਨਾਲ ਖਹਿੰਦੀ ਚਰਨੋਂ ਨੂੰ ਬਦਦੁਆਵਾਂ ਦੇਣ ਲੱਗ ਜਾਂਦੀ। ਦੇਖੋ ਜੀ, ਤੁਸੀਂ ਹੁਣੇ ਫੋਨ ਕਰੋ ਉਹਨਾਂ ਨੂੰ ਤੇ ਕਹੋ ਕਿ ਅਸੀਂ ਨਹੀਂ ਕਰਨਾ ਵਿਆਹ ਵਿਊ, ਸਾਡੇ ਵੱਲੋਂ ਤਾਂ ਜਵਾਬ ਹੈ। ਮਲਕੀਤ ਨੇ ਸੁਰਜਨ ਨੂੰ ਫੋਨ ਫੜਾਉਂਦਿਆਂ ਕਿਹਾ। ਸੁਰਜਨ ਨੇ ਕਿਹਾ, ਕਿਉਂ ਪਾਗਲ ਬਣਦੀ ਹੈ ਮਲਕੀਤ ਕੁਰੇ? ਇਹੋ ਜਿਹੇ ਮਾਮਲਿਆਂ ਵਿੱਚ ਜੋਸ਼ ਤੋਂ ਨਹੀਂ ਹੋਸ਼ ਤੋਂ ਕੰਮ ਲਈਦਾ ਹੁੰਦਾ ਹੈ। ਰਿਸ਼ਤੇ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ ਕਿ ਜਦੋਂ ਜੀ ਚਾਹਿਆ ਇਸਤੇਮਾਲ ਕਰ ਲਿਆ ਤੇ ਜਦੋਂ ਜੀ ਚਾਹਿਆ ਤੋੜ ਕੇ ਸੁੱਟ ਦਈਏ। ਮਲਕੀਤ ਬੋਲੀ, ਤੁਹਾਡੇ ਕਹਿਣ ਦਾ ਮਤਲਬ ਉਹਨਾਂ ਦੀ ਕਰਨੀ ਦੀ ਸਜ਼ਾ ਅਸੀਂ ਸਾਰੀ ਉਮਰ ਆਪਣੇ ਮੱਥੇ ਉੱਪਰ ਮੰਡ ਕੇ ਸੋਗ ਮਨਾਈ ਜਾਈਏ? ਲੋਕ ਤਾਂ ਹੁਣ ਇਹੀ ਸੋਚਣਗੇ ਨਾ ਕਿ ਮਲਕੀਤ ਨੇ ਪੈਸਿਆਂ ਦੇ ਲਾਲਚ ਵਿੱਚ ਆਪਣੇ ਮੁੰਡੇ ਦਾ ਘਰ ਉਜਾੜਤਾ, ਇੱਕ ਗੂੰਗੀ ਕੁੜੀ ਲਿਆ ਕੇ ਮੁੰਡੇ ਨੂੰ ਕਿਸੇ ਪਾਸੇ ਖੜਨ ਜੋਗਾ ਨਹੀਂ ਛੱਡਿਆ। ਸੁਰਜਨ ਬੋਲਿਆ, ਕਿਸੇ ਪਾਸੇ ਖੜਨ ਜੋਗੇ ਤਾਂ ਹੀ ਰਹਾਂਗੇ ਨਾ ਜੇ ਸਮਾਜ ਵਿੱਚ ਕੋਈ ਇੱਜ਼ਤ ਰਹੂ। ਜੇ ਮੁੰਡੇ ਦਾ ਇੱਕ ਵਾਰੀ ਰਿਸ਼ਤਾ ਟੁੱਟ ਗਿਆ ਪੂਰੇ ਪਿੰਡ ਵਿੱਚ ਬਦਨਾਮੀ ਖੱਟੀ ਜਾਊ ਆਪਣੀ, ਤੇ ਕੁੜੀ ਵਾਲੇ ਜਿਹੜਾ ਜਲੂਸ ਕੱਢ ਕੇ ਜਾਣਗੇ ਉਹ ਅਲੱਗ। ਅਗਲੇ ਆਖਣਗੇ ਤੁਹਾਨੂੰ ਪਹਿਲਾਂ ਨਹੀਂ ਦਿਸਦਾ ਸੀ। ਇਹ ਸੁਣ ਮਲਕੀਤ ਮੱਥੇ ਤੇ ਹੱਥ ਰੱਖਦੀ ਹੋਈ ਬੋਲੀ, ਬੇੜਾ ਬਹਿ ਜੇ ਇਸ ਚਰਨੋਂ ਦਾ, ਕਿੱਥੇ ਫਸਾ ਕੇ ਰੱਖਤਾ ਸਾਨੂੰ। ਅੱਗੇ ਖੂਹ ਤੇ ਪਿੱਛੇ ਖਾਈ, ਅਗਲਾ ਜਾਵੇ ਤਾਂ ਜਾਵੇ ਕਿਹੜੇ ਪਾਸੇ। ਚਰਨੋਂ ਤਾਂ ਚੱਲ ਇਹੋ ਜਿਹੀ ਸੀ, ਉਹ ਤਾਂ ਸਭ ਨੂੰ ਪਤਾ ਹੀ ਸੀ, ਪਰ ਸੁੱਖਾ ਭਲੀ ਭਾਂਤ ਜਾਣਦਾ ਸੀ ਸਭ ਕੁਝ। ਉਹ ਵੀ ਇਹਨਾਂ ਨਾਲ ਦਾ ਨਿਕਲਿਆ ਧੋਖੇਬਾਜ਼। ਕੋਈ ਨਾ, ਆਉਣ ਦੇ ਮੇਰੇ ਸਾਹਮਣੇ ਇਹਨੂੰ ਤਾਂ ਮੈਂ ਪਾਊ ਵਿਚੋਲਪਣੇ ਦੀ ਛਾਪ।
ਸੁਰਜਨ ਬੋਲਿਆ, ਇਹਦੇ ਵਿੱਚ ਕਿਸੇ ਨੂੰ ਕੀ ਦੋਸ਼ ਦਈਏ ਜਦੋਂ ਆਪਣਾ ਹੀ ਸਿੱਕਾ ਖੋਟਾ ਨਿਕਲ ਜਾਏ। ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਸੀ ਮੈਂ ਮੱਖਣ ਤੇ, ਉਹ ਵੀ ਮੇਰੇ ਨਾਲ ਇੰਜ ਕਰੇਗਾ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਇੰਨਾ ਕਹਿੰਦਿਆਂ ਹੀ ਸੁਰਜਨ ਦਾ ਗੱਚ ਭਰ ਆਇਆ। ਮਲਕੀਤ ਨੇ ਕਿਹਾ, ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਚਰਨੋਂ ਦੀਆਂ ਕਰਤੂਤਾਂ ਦਾ ਪਤਾ ਸੀ। ਪਤਾ ਨਹੀਂ ਇਸ ਵਾਰ ਕਿਵੇਂ ਮੈਂ ਇੰਨਾ ਵੱਡਾ ਧੋਖਾ ਖਾ ਲਿਆ ਉਸ ਤੋਂ। ਸੁਰਜਨ ਬੋਲਿਆ, ਚਲੋ ਹੁਣ ਪਛਤਾਉਣ ਨਾਲ ਕਿਹੜਾ ਗੂੰਗੀ ਨੇ ਬੋਲਣ ਲੱਗ ਜਾਣਾ। ਆਪਾਂ ਤਾਂ ਔਖੇ ਸੌਖੇ ਝੱਲ ਲਵਾਂਗੇ, ਪਰ ਵਸਾਉਣੀ ਤਾਂ ਮੁੰਡੇ ਨੇ ਹੀ ਹੈ। ਆਖਿਰ ਰਹਿਣਾ ਤਾਂ ਉਸਨੇ ਹੀ ਹੈ ਸਾਰੀ ਉਮਰ ਉਹਦੇ ਨਾਲ। ਆਪਣੇ ਲਈ ਉਹਦੀ ਮਰਜ਼ੀ ਜਾਣਨਾ ਜ਼ਰੂਰੀ ਹੈ ਵੀ ਉਹ ਕੀ ਚਾਹੁੰਦਾ ਹੈ। ਮਲਕੀਤ ਨੇ ਕਿਹਾ, ਮੈਨੂੰ ਨਹੀਂ ਲੱਗਦਾ ਕਿ ਉਹ ਰਾਜੀ ਹੋਊ ਇਸ ਵਿਆਹ ਲਈ। ਦੇਖਿਆ ਨਹੀਂ ਤੁਸੀਂ ਕਿੰਨੇ ਗੁੱਸੇ ਵਿੱਚ ਗਿਆ ਸੀ ਘਰੋਂ ਬਾਹਰ। ਮੂੰਹੋਂ ਕੁਛ ਬੋਲਿਆ ਨਹੀਂ, ਪਰ ਮੈਨੂੰ ਪਤਾ ਕਿੰਨਾ ਵੱਡਾ ਸਦਮਾ ਪਹੁੰਚਿਆ ਉਹਦੇ ਦਿਲ ਨੂੰ। ਬਚਪਨ ਤੋਂ ਦੇਖਦੀ ਆਈ ਉਹਨੂੰ, ਜਦੋਂ ਕਿਸੇ ਗੱਲ ਨੂੰ ਲੈ ਕੇ ਉਹ ਪਰੇਸ਼ਾਨ ਹੋਵੇ, ਅੰਦਰੋਂ ਅੰਦਰੀ ਇਕੱਲਾ ਝੁਰੀ ਜਾਊ, ਪਰ ਕਿਸੇ ਨੂੰ ਮੂੰਹੋਂ ਬੋਲ ਕੇ ਉਫ ਤੱਕ ਨਹੀਂ ਕਹੂਗਾ ਮੇਰਾ ਪੁੱਤ। ਸੁਰਜਨ ਨੇ ਪੁੱਛਿਆ, ਉਹ ਹੁਣ ਹੈ ਕਿੱਥੇ? ਮਲਕੀਤ ਨੇ ਕਿਹਾ, ਮੈਨੂੰ ਤਾਂ ਆਪ ਨਹੀਂ ਕੁਛ ਪਤਾ, ਕਦੋਂ ਦਾ ਗਿਆ ਤੇ ਹਾਲੇ ਤੱਕ ਨਹੀਂ ਆਇਆ ਘਰ। ਮਲਕੀਤ ਨੂੰ ਚਿੰਤਾ ਹੋਣ ਲੱਗੀ। ਸੁਰਜਨ ਨੇ ਕਿਹਾ, ਮੈਨੂੰ ਪਤਾ ਉਹ ਕਿੱਥੇ ਗਿਆ ਹੋਣਾ, ਤੂੰ ਫਿਕਰ ਨਾ ਕਰ, ਮੈਂ ਹੁਣੇ ਜਾਣਾ, ਲਿਆਉਣਾ ਉਹਨੂੰ ਸੱਦ ਕੇ। ਇੰਨਾ ਕਹਿ ਸੁਰਜਨ ਮੰਜੇ ਤੋਂ ਖੜਾ ਹੋ ਬਾਹਰ ਨੂੰ ਚੱਲ ਪਿਆ। ਸੁਰਜਨ ਰਾਜੂ ਨੂੰ ਭਾਲਦਾ ਹੋਇਆ ਖੇਤ ਆ ਪਹੁੰਚਦਾ ਹੈ। ਸੁਰਜਨ ਜਾਣਦਾ ਸੀ ਕਿ ਰਾਜੂ ਉਸ ਨੂੰ ਇੱਥੇ ਹੀ ਮਿਲੇਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਰਾਜੂ ਅਕਸਰ ਇੱਥੇ ਆ ਜਾਇਆ ਕਰਦਾ ਸੀ। ਰਾਜੂ ਉਦਾਸ ਮੂੰਹ ਲਟਕਾਈ ਪਾਣੀ ਵਿੱਚ ਪੈਂਦੀ ਸੂਰਜ ਦੀ ਪਰਛਾਈ ਨੂੰ ਪੂਰੇ ਗੌਰ ਨਾਲ ਤੱਕਦਾ ਤੇ ਕਦੇ ਉਸ ਨੂੰ ਛੂਹਣ ਦੀ ਕੋਸ਼ਿਸ਼ ਕਰਦਾ ਤੇ ਫਿਰ ਉਦਾਸ ਹੋ ਬਹਿ ਜਾਂਦਾ। ਉਸ ਨੂੰ ਅਜਿਹਾ ਕਰਦਿਆਂ ਦੇਖ ਸੁਰਜਨ ਉਸ ਕੋਲ ਆ ਬਹਿ ਜਾਂਦਾ ਹੈ। ਸੁਰਜਨ ਬੋਲਿਆ, ਦੇਖ ਪੁੱਤ, ਜੋ ਹੋਇਆ ਉਸ ਨੂੰ ਆਪਾਂ ਬਦਲ ਤਾਂ ਨਹੀਂ ਸਕਦੇ। ਕਿਸਮਤ ਵਿੱਚ ਜੋ ਲਿਖਿਆ ਉਹ ਅੱਜ ਨਹੀਂ ਤਾਂ ਕੱਲ੍ਹ ਮਿਲਣਾ ਹੀ ਸੀ। ਲਿਖਿਆ ਨਸੀਬਾਂ ਦਾ ਹੁਣ ਮੋੜਿਆ ਤਾਂ ਨਹੀਂ ਜਾ ਸਕਦਾ। ਵੈਸੇ ਵੀ ਸਿਆਣੇ ਕਹਿੰਦੇ ਕਿ ਜੋੜੀਆਂ ਤਾਂ ਰੱਬ ਪਹਿਲਾਂ ਹੀ ਧੁਰੋਂ ਆਪ ਬਣਾ ਕੇ ਭੇਜਦਾ। ਸ਼ਾਇਦ ਤੇਰੇ ਕਰਮਾਂ ਵਿੱਚ ਇਸੇ ਦਾ ਸਾਥ ਲਿਖਿਆ ਸੀ। ਰਾਜੂ ਚੁੱਪਚਾਪ ਬੁੱਤ ਬਣਿਆ ਸੁਣਦਾ ਰਿਹਾ। ਉਸਨੇ ਨਾ ਹਾਂ ਵਿੱਚ ਸਿਰ ਹਿਲਾਇਆ ਤੇ ਨਾ ਹੀ ਨਾ ਵਿੱਚ, ਬਸ ਨੀਵੀਂ ਪਾਈ ਬੈਠਾ ਰਿਹਾ। ਸੁਰਜਨ ਫਿਰ ਬੋਲਿਆ, ਤੂੰ ਕੁਝ ਸੁਣ ਵੀ ਰਿਹਾ ਕਿ ਨਹੀਂ? ਕੁਛ ਤੇ ਦੱਸ ਮੈਨੂੰ, ਕੀ ਚੱਲ ਰਿਹਾ ਤੇਰੇ ਦਿਲੋਂ ਦਿਮਾਗ ਵਿੱਚ? ਐਂ ਚੁੱਪ ਬੈਠਣ ਨਾਲ ਕੁਛ ਨਹੀਂ ਹੋਣ ਵਾਲਾ। ਰਾਜੂ ਬੋਲਿਆ, ਪਤਾ ਨਹੀਂ ਡੈਡੀ, ਮੈਨੂੰ ਤਾਂ ਕੁਛ ਸਮਝ ਨਹੀਂ ਆ ਰਹੀ, ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਦਿਲ ਦਿਮਾਗ ਸਭ ਨੇ ਕੰਮ ਕਰਨਾ ਬੰਦ ਕਰ ਦਿੱਤਾ। ਮੈਂ ਤਾਂ ਸੋਚ-ਸੋਚ ਪਾਗਲ ਹੋ ਰਿਹਾ ਕਿ ਕਿਵੇਂ ਕੱਟੂੰਗਾ ਮੈਂ ਆਪਣੀ ਪੂਰੀ ਜ਼ਿੰਦਗੀ ਉਸ ਨਾਲ, ਜਿਸ ਨੂੰ ਨਾ ਮੈਂ ਸੁਣ ਸਕਾਂਗਾ ਨਾ ਸਮਝ ਸਕਾਂਗਾ। ਨਹੀਂ ਡੈਡੀ, ਮੇਰੇ ਤੋਂ ਨਹੀਂ ਹੋਣਾ ਇਹ ਸਭ, ਮੈਂ ਨਹੀਂ ਕਰਵਾਉਣਾ ਵਿਆਹ। ਸੁਰਜਨ ਨੇ ਕਿਹਾ, ਚੰਗਾ ਚੱਲ ਫਿਰ ਘਰੇ ਚੱਲੀਏ, ਤੇਰੀ ਮੰਮੀ ਖੜੀ ਕਦੋਂ ਦੀ ਉਡੀਕਦੀ ਹੋਣੀ ਹੈ।
ਕੁੜੀ ਵਾਲਿਆਂ ਨੂੰ ਵੀ ਫਿਰ ਜਵਾਬ ਦੇਣਾ ਜਾ ਕੇ, ਐਵੇਂ ਅਗਲੇ ਕੋਈ ਹੋਰ ਉਮੀਦਾਂ ਨਾ ਜਗਾਈ ਜਾਣ। ਇਹਦੋਂ ਪਹਿਲਾਂ ਨਾਲ ਹੀ ਕਿਹਾ ਚੰਗਾ। ਰਾਜੂ ਨੂੰ ਨਾਲ ਚੱਲਣ ਲਈ ਕਹਿੰਦਿਆਂ ਬੋਲਿਆ। ਰਾਜੂ ਨੇ ਕਿਹਾ, ਤੁਸੀਂ ਚੱਲੋ ਡੈਡੀ, ਮੈਂ ਆ ਜਾਊਂ ਆਪੇ ਦਸ ਪੰਜ ਮਿੰਟਾਂ ਨੂੰ, ਮੇਰਾ ਹਲੇ ਮਨ ਨਹੀਂ ਮੰਨ ਰਿਹਾ ਆਉਣ ਲਈ। ਸੁਰਜਨ ਨੇ ਕਿਹਾ, ਓਏ ਆ ਜਾ, ਨਹੀਂ ਕਰਦੇ ਤੇਰਾ ਧੱਕੇ ਨਾਲ ਰਿਸ਼ਤਾ, ਕਿਉਂ ਡਰਦਾ? ਸੁਰਜਨ ਮਜ਼ਾਕ ਕਰਦਿਆਂ ਬੋਲਿਆ। ਇਹ ਸੁਣ ਰਾਜੂ ਦੇ ਚਿਹਰੇ ਤੇ ਮੁਸਕਾਨ ਛਾ ਗਈ। ਸੁਰਜਨ ਨੇ ਕਿਹਾ, ਦੇਖ ਪੁੱਤ, ਰੱਬ ਜੋ ਕਰਦਾ ਚੰਗੇ ਲਈ ਕਰਦਾ, ਹੋ ਸਕਦਾ ਤੇਰੇ ਲਈ ਵੀ ਉਸਨੇ ਕੁਝ ਚੰਗਾ ਹੀ ਸੋਚਿਆ ਹੋਵੇ। ਬਾਕੀ ਚੱਲ ਤੇਰੀ ਮਰਜ਼ੀ, ਕੋਈ ਜ਼ੋਰ ਜ਼ਬਰਦਸਤੀ ਤਾਂ ਅਸੀਂ ਕਰਦੇ ਨਹੀਂ ਤੇਰੇ ਨਾਲ। ਆਖਿਰ ਕੱਟਣੀ ਤਾਂ ਆਖਿਰ ਤੂੰ ਹੀ ਆ ਉਸ ਨਾਲ, ਅਸੀਂ ਤਾਂ ਸਿਰਫ ਸਲਾਹ ਦੇ ਸਕਦੇ ਹਾਂ। ਪਰ ਹਾਂ, ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖੀ ਪੁੱਤ, ਜ਼ਿੰਦਗੀ ਵਿੱਚ ਕਦੇ ਕੋਈ ਇਹੋ ਜਿਹਾ ਫੈਸਲਾ ਨਾ ਲਈਂ ਜਿਸ ਨਾਲ ਕਿਸੇ ਦੀ ਜ਼ਿੰਦਗੀ ਬਰਬਾਦ ਹੁੰਦੀ ਹੋਵੇ। ਇੰਨਾ ਕਹਿ ਸੁਰਜਨ ਉੱਥੋਂ ਚਲਾ ਗਿਆ। ਸੁਰਜਨ ਦੇ ਕਹੇ ਇਹ ਆਖਰੀ ਬੋਲ ਉਸ ਨੂੰ ਗਹਿਰੀਆਂ ਸੋਚਾਂ ਵਿੱਚ ਪਾ ਗਏ। ਕਿੰਨਾ ਹੀ ਚਿਰ ਸੁਰਜਨ ਦੇ ਇਹ ਅਣਕਹੇ ਬੋਲ ਉਸ ਦੇ ਕੰਨਾਂ ਵਿੱਚ ਗੂੰਜਦੇ ਰਹੇ। ਥੋੜ੍ਹੇ ਸਮੇਂ ਬਾਅਦ ਉਹ ਵੀ ਉੱਥੋਂ ਉੱਠ ਕੇ ਚਲਾ ਗਿਆ। ਮਲਕੀਤ ਇੱਧਰ-ਉੱਧਰ ਗੇੜੇ ਕੱਢਦੀ, ਉਹਨਾਂ ਨੂੰ ਉਡੀਕਦੀ ਕਦੇ ਬੂਹੇ ਕੋਲ ਜਾਂਦੀ ਤੇ ਕਦੇ ਗਲੀ ਵਿੱਚ ਖੜ੍ਹ ਤੱਕਣ ਲੱਗ ਜਾਂਦੀ। ਕਿੰਨਾ ਚਿਰ ਉਹ ਉਡੀਕਦੀ ਰਹੀ। ਦੇਖਦੇ ਹੀ ਦੇਖਦੇ ਦੁਪਹਿਰ ਸਾਰਾ ਦਿਨ ਬੀਤ ਗਿਆ। ਸੂਰਜ ਵੀ ਲਗਭਗ ਢਲ ਹੀ ਚੁੱਕਿਆ ਸੀ। ਚਿੰਤਾ ਵਿੱਚ ਡੁੱਬੀ ਮਲਕੀਤ ਚੁੱਲ੍ਹੇ ਕੰਮ ਸਵਾਰਨ ਲੱਗੀ। ਉਸ ਤੋਂ ਥੋੜ੍ਹੀ ਦੇਰ ਬਾਅਦ ਸੁਰਜਨ ਵੀ ਘਰ ਆ ਗਿਆ। ਸੁਰਜਨ ਨੂੰ ਆਉਂਦਿਆਂ ਦੇਖ ਬੋਲੀ, ਐਨੀ ਦੇਰ ਕਿੱਥੇ ਲਗਾ ਦਿੱਤੀ ਤੁਸੀਂ? ਉਡੀਕਦੇ ਉਡੀਕਦੇ ਆਹ ਵੇਲਾ ਹੋ ਗਿਆ। ਰਾਜੂ ਨੂੰ ਬੁਲਾਉਣ ਭੇਜਿਆ ਸੀ ਤੁਹਾਨੂੰ ਤੇ ਤੁਸੀਂ ਆਪ ਹੀ ਜਾ ਕੇ ਬਹਿ ਗਏ। ਤੇ ਰਾਜੂ ਕਿੱਥੇ ਆ? ਉਹਨੂੰ ਨਹੀਂ ਲੈ ਕੇ ਆਏ ਤੁਸੀਂ ਨਾਲ? ਇੱਕੋ ਸਾਹ ਵਿੱਚ ਮਲਕੀਤ ਨੇ ਤਿੰਨ ਚਾਰ ਸਵਾਲ ਪੁੱਛ ਛੱਡੇ। ਸੁਰਜਨ ਨੇ ਪੁੱਛਿਆ, ਕਿਉਂ ਆਇਆ ਨਹੀਂ ਹੱਲੇ ਰਾਜੂ ਘਰ? ਮਲਕੀਤ ਨੇ ਕਿਹਾ, ਲਓ ਮੈਂ ਤਾਂ ਆਪ ਤੁਹਾਨੂੰ ਪੁੱਛ ਰਹੀ ਹਾਂ, ਤੁਸੀਂ ਤਾਂ ਗਏ ਸੀ ਉਸ ਨੂੰ ਲੈਣ ਤੇ ਆਪ ਹੀ ਹੁਣ ਆਏ ਉਦੋਂ ਦੇ। ਸੁਰਜਨ ਨੇ ਕਿਹਾ, ਮੈਨੂੰ ਤਾਂ ਕੰਮ ਆ ਗਿਆ ਸੀ ਕੋਈ, ਤਾਂ ਗਿਆ ਸੀ ਕਿਤੇ, ਤੇ ਰਾਜੂ ਨੂੰ ਕਹਿ ਗਿਆ ਸੀ ਵੀ ਘਰ ਚਲਾ ਜਾਈਂ, ਪਰ ਪਤਾ ਨਹੀਂ ਕਿੱਥੇ ਰਹਿ ਗਿਆ ਉਹ। ਮਲਕੀਤ ਨੇ ਕਿਹਾ, ਤੁਸੀਂ ਫੋਨ ਕਰਕੇ ਪੁੱਛੋ ਨਾ ਉਸ ਨੂੰ ਕਿੱਥੇ ਹੈ। ਸੁਰਜਨ ਨੇ ਕਿਹਾ, ਯਾਰਾਂ ਦੋਸਤਾਂ ਕੋਲੇ ਖੜ ਗਿਆ ਹੋਣਾ, ਆਜੂ ਆਪ ਹੀ, ਤੂੰ ਚਿੰਤਾ ਨਾ ਕਰ, ਉਹ ਕਿਹੜਾ ਹੁਣ ਕੋਈ ਛੋਟਾ ਬੱਚਾ ਹੈ ਜਿਹੜਾ ਰਾਹ ਨਹੀਂ ਜਾਣਦਾ। ਇੰਨਾ ਕਹਿ ਸੁਰਜਨ ਹੱਥ ਮੂੰਹ ਧੋ ਬਰਾਂਡੇ ਵਿੱਚ ਜਾ ਬੈਠ ਗਿਆ। ਮਲਕੀਤ ਬੋਲੀ, ਹੋਈ ਗੱਲ ਕੋਈ ਰਾਜੂ ਨਾਲ? ਕੀ ਕਹਿੰਦਾ ਉਹ? ਸੁਰਜਨ ਨੇ ਦੱਸਿਆ, ਹੂੰ, ਨਾ ਕਰਤੀ ਉਹਨੇ। ਮਲਕੀਤ ਨੇ ਕਿਹਾ, ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਨਹੀਂ ਮੰਨਣਾ ਉਸਨੇ। ਤੁਸੀਂ ਕੀ ਕਿਹਾ ਫਿਰ? ਦੇ ਦਿੱਤਾ ਜਵਾਬ ਕੁੜੀ ਵਾਲਿਆਂ ਨੂੰ ਕਿ ਹਾਲੇ ਦੇਣਾ? ਸੁਰਜਨ ਬੋਲਿਆ, ਜਵਾਬ ਦੇਣੇ ਕਿਹੜਾ ਸੌਖੇ ਪਏ ਐ, ਦਿੱਤਾ ਕਿੱਥੇ ਹਾਲੇ ਤਾਂ ਕਰਨਾ ਹੈ ਫੋਨ, ਘਰ ਤਾਂ ਹੱਲੇ ਹੁਣ ਆਇਆ, ਬਾਹਰ ਬੰਦਿਆਂ ਵਿੱਚ ਬਹਿ ਕੇ ਕਿਵੇਂ ਕਰਦਾ ਫੋਨ? ਮਲਕੀਤ ਨੇ ਕਿਹਾ, ਚਲੋ ਕੋਈ ਨਾ, ਹੁਣ ਕਰ ਦਿਓ ਫੋਨ, ਰੋਟੀ ਪਾਣੀ ਖਾ ਕੇ ਮੈਂ ਇੰਨੇ ਚਾਰ ਫੁਲਕੇ ਲਾ ਲਿਆਵਾਂ।
ਮਲਕੀਤ ਹਲੇ ਉੱਠਣ ਹੀ ਲੱਗੀ ਸੀ ਕਿ ਇੰਨੇ ਨੂੰ ਰਾਜੂ ਵੀ ਘਰ ਆ ਗਿਆ। ਮਲਕੀਤ ਨੇ ਪੁੱਛਿਆ, ਕਿੱਥੇ ਰਹਿ ਗਿਆ ਸੀ ਪੁੱਤ? ਕਦੋਂ ਦੀ ਉਡੀਕ ਰਹੇ ਆ ਤੈਨੂੰ? ਰਾਜੂ ਆਉਂਦਿਆਂ ਹੀ ਸੁਰਜਨ ਕੋਲ ਬੈਠ ਗਿਆ। ਡੈਡੀ, ਤੁਸੀਂ ਫੋਨ ਤਾਂ ਨਹੀਂ ਕੀਤਾ ਹਲੇ ਉਹਨਾਂ ਕੋਲ? ਸੁਰਜਨ ਨੇ ਕਿਹਾ, ਨਹੀਂ, ਬਸ ਹਲੇ ਕਰਨ ਹੀ ਲੱਗਿਆ ਸੀ, ਇੰਨੇ ਨੂੰ ਤੂੰ ਆ ਗਿਆ। ਰਾਜੂ ਨੇ ਕਿਹਾ, ਸ਼ੁਕਰ ਹੈ, ਰਹਿਣ ਦੋ ਫੋਨ ਕਰਨ ਨੂੰ, ਮੈਂ ਤਿਆਰ ਹਾਂ ਵਿਆਹ ਲਈ। ਇਹ ਸੁਣ ਸੁਰਜਨ ਤੇ ਮਲਕੀਤ ਹੈਰਾਨ ਹੁੰਦੇ ਇੱਕ ਦੂਜੇ ਨੂੰ ਤੱਕਣ ਲੱਗੇ। ਸੁਰਜਨ ਨੇ ਪੁੱਛਿਆ, ਕਿਉਂ, ਕੀ ਹੋਇਆ? ਤੂੰ ਠੀਕ ਤਾਂ ਹੈ ਨਾ? ਰਾਜੂ ਨੇ ਕਿਹਾ, ਹਾਂ ਡੈਡੀ, ਸਭ ਠੀਕ ਹੈ, ਕੁਛ ਨਹੀਂ ਹੋਇਆ, ਬਸ ਤੁਸੀਂ ਹੁਣ ਨਾ ਦਿਓ ਜਵਾਬ। ਮਲਕੀਤ ਬੋਲੀ, ਇਹ ਕੀ ਕਹਿ ਰਿਹਾ ਪੁੱਤ? ਤੂੰ ਇਹ ਕਿਸੇ ਦੇ ਜ਼ੋਰ ਦਬਾਅ ਵਿੱਚ ਆ ਕੇ ਤਾਂ ਨਹੀਂ ਕਹਿ ਰਿਹਾ? ਸੁਰਜਨ ਨੇ ਕਿਹਾ, ਹਾਂ, ਸਹੀ ਕਹਿ ਰਹੀ ਹੈ ਤੇਰੀ ਮਾਂ, ਹੱਲੇ ਵੀ ਸੋਚ ਲੈ, ਹੁਣ ਤਾਂ ਕੁਛ ਚਿਰ ਪਹਿਲਾਂ ਆਪ ਹੀ ਜਵਾਬ ਦੇ ਕੇ ਹਟਿਆ ਤੇ ਹੁਣ ਅਚਾਨਕ ਇਹੋ ਜਿਹਾ ਕੀ ਹੋ ਗਿਆ? ਰਾਜੂ ਨੇ ਕਿਹਾ, ਉਹ ਨਹੀਂ ਡੈਡੀ, ਕੁਛ ਨਹੀਂ ਹੋਇਆ, ਮੈਂ ਇਹ ਫੈਸਲਾ ਪੂਰਾ ਸੋਚ ਸਮਝ ਕੇ ਹੀ ਲਿਆ, ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਬਸ ਵਿਆਹ ਦੀਆਂ ਤਿਆਰੀਆਂ ਕਰੋ। ਰਾਜੂ ਨੇ ਮੁਸਕਰਾ ਕੇ ਜਵਾਬ ਦਿੱਤਾ ਤੇ ਅੰਦਰ ਚਲਾ ਗਿਆ। ਮਲਕੀਤ ਨੇ ਕਿਹਾ, ਇਹਨੂੰ ਕੀ ਹੋਇਆ ਅੱਜ? ਤੁਸੀਂ ਤਾਂ ਨਹੀਂ ਕਿਹਾ ਕੁਛ ਇਹਨੂੰ? ਕਦੇ ਤੁਹਾਡੀ ਕਹੀ ਗੱਲ ਨੂੰ ਦਿਲ ਤੇ ਲਗਾ ਗਿਆ ਹੋਵੇ। ਸੁਰਜਨ ਨੇ ਕਿਹਾ, ਨਾ ਨਾ, ਮੈਂ ਤਾਂ ਕੁਛ ਨਹੀਂ ਕਿਹਾ ਇਹੋ ਜਿਹਾ, ਮੈਂ ਤਾਂ ਆਪ ਸੋਚਦਾ ਸੀ ਵੀ ਆਪਾਂ ਨੂੰ ਇਹਦੀ ਖੁਸ਼ੀ ਸਭ ਤੋਂ ਪਹਿਲਾਂ, ਬਾਕੀ ਸਭ ਬਾਅਦ ਵਿੱਚ। ਬਾਕੀ ਚਲੋ ਜੋ ਹੋਇਆ ਵਧੀਆ ਹੀ ਹੋਇਆ, ਜੇ ਮੁੰਡਾ ਰਾਜ਼ੀ ਹੈ ਫਿਰ ਆਪਾਂ ਨੂੰ ਕੀ ਇਤਰਾਜ਼। ਚੱਲ ਤੂੰ ਵੀ ਰੋਟੀਆਂ ਬਣਾ, ਫਿਰ ਕੱਲ੍ਹ ਤੋਂ ਆਪਾਂ ਵੀ ਕਰੀਏ ਵਿਆਹ ਦੀਆਂ ਤਿਆਰੀਆਂ ਸ਼ੁਰੂ। ਇੰਨਾ ਕਹਿੰਦਿਆਂ ਹੀ ਮਲਕੀਤ ਰੋਟੀਆਂ ਬਣਾਉਣ ਲਈ ਚੁੱਲ੍ਹੇ ਕੋਲ ਜਾ ਬੈਠ ਗਈ। ਸੁਰਜਨ ਵੀ ਉੱਠ ਕੇ ਰਾਜੂ ਕੋਲ ਅੰਦਰ ਚਲਾ ਗਿਆ। ਰਾਜੂ ਅੰਦਰ ਬੈੱਡ ਉੱਪਰ ਲੇਟਿਆ ਹੋਇਆ ਸੀ। ਸੁਰਜਨ ਉਸਦੇ ਸਿਰਹਾਣੇ ਕੋਲ ਜਾ ਬੈਠ ਗਿਆ। ਉਸਦੇ ਵਾਲਾਂ ਉੱਤੇ ਹੱਥ ਫੇਰਦਾ ਹੋਇਆ, ਸੱਚ-ਸੱਚ ਦੱਸ ਰਾਜੂ, ਕੀ ਗੱਲ ਹੈ? ਤੂੰ ਤਾਂ ਖੁਸ਼ ਹੈ ਨਾ? ਰਾਜੂ ਨੇ ਕਿਹਾ, ਹਾਂ ਡੈਡੀ, ਮੈਂ ਖੁਸ਼ ਹਾਂ। ਸੁਰਜਨ ਨੇ ਕਿਹਾ, ਪਰ ਇਹੋ ਜਿਹਾ ਕੀ ਹੋਇਆ ਜੋ ਤੂੰ ਅਚਾਨਕ ਆਪਣਾ ਫੈਸਲਾ ਬਦਲ ਲਿਆ? ਇਹ ਸੁਣ ਰਾਜੂ ਉੱਠ ਲੋਟ ਹੋ ਬੈਠ ਗਿਆ ਤੇ ਸੁਰਜਨ ਨੂੰ ਦੱਸਣਾ ਸ਼ੁਰੂ ਕੀਤਾ, ਅੱਜ ਪਤਾ ਡੈਡੀ, ਮੈਨੂੰ ਮੇਰੇ ਕਾਲਜ ਦੀ ਇੱਕ ਕੁੜੀ ਮਿਲੀ ਰਿੰਪੀ, ਮੇਰੇ ਨਾਲ ਹੀ ਪੜ੍ਹੀ ਸੀ, ਆਪਣੇ ਪਿੰਡ ਉਹਦੀ ਮਾਸੀ ਰਹਿੰਦੀ ਹੈ, ਵਿਆਹ ਤੋਂ ਬਾਅਦ ਇੱਥੇ ਮਿਲਣ ਲਈ ਆਈ ਹੋਈ ਸੀ। ਘਰੇ ਆਉਣ ਲੱਗਿਆ ਮੈਨੂੰ ਰਾਹ ਵਿੱਚ ਮਿਲੀ। ਕਾਲਜ 'ਚ ਜਦੋਂ ਸਾਡੇ ਨਾਲ ਪੜ੍ਹਦੀ ਹੁੰਦੀ ਸੀ, ਸਾਰਾ ਦਿਨ ਹੱਸਦੀ ਖੇਡਦੀ, ਨੱਚਦੀ ਟੱਪਦੀ ਰਹਿੰਦੀ, ਸਾਰਿਆਂ ਦਾ ਜੀਅ ਲਾਈ ਰੱਖਦੀ ਰਹਿੰਦੀ। ਮੈਨੂੰ ਤਾਂ ਪਿਆਰ ਨਾਲ ਵੀਰੇ ਵੀਰੇ ਕਹਿ ਕੇ ਬੁਲਾਇਆ ਕਰਦੀ। ਉਹਨੇ ਸਾਰਿਆਂ ਨੂੰ ਹੀ ਹੱਸ-ਹੱਸ ਕੇ ਬੁਲਾਉਣਾ, ਹਰ ਇੱਕ ਨਾਲ ਮਜ਼ਾਕ ਮਸਤੀ ਕਰਨਾ, ਸ਼ਰਾਰਤਾਂ ਕਰਨਾ, ਬਿਨਾਂ ਗੱਲ ਤੋਂ ਹੱਸਦੇ ਰਹਿਣਾ ਆਦਤ ਸੀ ਉਹਦੀ। ਦਿਲ ਦੀ ਸਾਫ਼ ਤੇ ਜਮਾਂ ਸਾਊ ਕੁੜੀ ਸੀ ਉਹ। ਬੇਸ਼ੱਕ ਉਂਝ ਇਹ ਗਰੀਬ ਘਰ ਦੀ, ਪਰ ਦਿਲ ਦੀ ਬੜੀ ਅਮੀਰ ਸੀ।
ਜਦੋਂ ਲਾਸਟ ਈਅਰ 'ਚ ਉਹਦਾ ਰਿਸ਼ਤਾ ਹੋਇਆ, ਸਾਰਿਆਂ ਨੂੰ ਕਮਲੀ ਆਪ ਹੀ ਹੱਸ-ਹੱਸ ਕੇ ਦੱਸਦੀ ਫਿਰੇ ਅਖੇ ਮੈਨੂੰ ਤਾਂ ਮੇਰੇ ਸੁਪਨਿਆਂ ਦਾ ਰਾਜਕੁਮਾਰ ਮਿਲ ਗਿਆ। ਪਰ ਅੱਜ ਜਦੋਂ ਵਿਆਹ ਤੋਂ ਬਾਅਦ ਪਹਿਲੀ ਵਾਰ ਦੇਖਿਆ, ਉਹਦੇ ਹੱਥਾਂ ਵਿੱਚ ਲਾਲ ਚੂੜਾ ਤਾਂ ਸੀ, ਪਰ ਚਿਹਰੇ ਤੇ ਨੂਰ ਨਹੀਂ, ਨਾ ਹਾਸਾ ਨਾ ਮਜ਼ਾਕ, ਜਿਵੇਂ ਉਸ ਦੀ ਮੁਸਕਰਾਹਟ ਕਿਧਰੇ ਖੋ ਗਈ ਹੋਵੇ। ਉਸਦੇ ਹਾਸਿਆਂ ਨੂੰ ਜਿਵੇਂ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੋਵੇ। ਮੈਂ ਜਦੋਂ ਉਹਨੂੰ ਬੁਲਾਇਆ ਤਾਂ ਉਸਦੇ ਮੂੰਹੋਂ ਮਸਾਂ ਹਾਂਜੀ ਦਾ ਜਵਾਬ ਆਇਆ। ਉਸਦੀ ਆਵਾਜ਼ ਵਿੱਚ ਉਹ ਪਹਿਲਾਂ ਵਾਲੀ ਗੱਲ ਨਹੀਂ ਸੀ ਜੋ ਕਾਲਜ ਟਾਈਮ ਹੋਇਆ ਕਰਦੀ ਸੀ। ਉਹਦੀ ਹਾਲਤ ਦੇਖ ਕੇ ਇੰਜ ਮਹਿਸੂਸ ਹੋਇਆ ਜਿਵੇਂ ਉਸਦੇ ਸਰੀਰ ਵਿੱਚ ਜਾਨ ਤਾਂ ਹੈ, ਪਰ ਅੰਦਰਲੀ ਰੂਹ ਬਿਲਕੁਲ ਮਰ ਚੁੱਕੀ ਜਾਪਦੀ। ਮੈਂ ਹਿੰਮਤ ਜੁਟਾ ਕੇ ਉਸ ਤੋਂ ਪੁੱਛਿਆ, ਕੀ ਗੱਲ ਰਿੰਪੀ, ਕੀ ਹਾਲ ਬਣਾ ਰੱਖਿਆ ਆਪਣਾ? ਤਾਂ ਉਹ ਅੱਗੋਂ ਕਹਿੰਦੀ, ਬਸ ਕਿਸਮਤ ਦੇ ਖੇਲ ਨੇ ਸਭ ਭਰਾਵਾ, ਕਿਸੇ ਦੇ ਕਰਮਾਂ ਵਿੱਚ ਕੀ ਤੇ ਕਿਸੇ ਦੀ ਝੋਲੀ ਵਿੱਚ ਕੀ। ਮੈਂ ਕਿਹਾ, ਮੈਂ ਕੁਝ ਸਮਝਿਆ ਨਹੀਂ, ਕੀ ਪਹੇਲੀਆਂ ਜਿਹੀਆਂ ਬੁਝਾਈ ਜਾਨੀ ਏ, ਸਾਫ਼-ਸਾਫ਼ ਦੱਸ ਕੀ ਹੋਇਆ? ਤੇ ਹਾਂ, ਕੀ ਗੱਲ ਕੱਲੀ ਤੁਰੀ ਜਾਨੀ ਏ, ਤੇਰਾ ਹਸਬੈਂਡ ਕਿੱਥੇ ਐ? ਨਹੀਂ ਸੱਚ ਤੇਰਾ ਰਾਜਕੁਮਾਰ। ਮੈਂ ਮਖੌਲ ਕਰਦਿਆਂ ਕਿਹਾ। ਰਿੰਪੀ ਨੇ ਦੱਸਿਆ ਕਿ ਮੇਰਾ ਰਾਜਕੁਮਾਰ ਤਾਂ ਕਦੋਂ ਦਾ ਛੱਡ ਕੇ ਚਲਾ ਗਿਆ ਮੈਨੂੰ, ਹੁਣ ਤਾਂ ਸਹੁਰੇ ਚੱਲੀ ਆਂ ਵਾਪਸ। ਮੈਂ ਕਿਹਾ ਕਿ ਇਹ ਕੀ ਕਹਿ ਰਹੀ ਏ ਤੂੰ, ਕਿੱਥੇ, ਕਦੋਂ, ਕੌਣ ਛੱਡ ਗਿਆ ਤੈਨੂੰ? ਇੰਨਾ ਕਹਿੰਦਿਆਂ ਹੀ ਉਸਦੀ ਅੱਖਾਂ ਵਿੱਚੋਂ ਹੰਝੂਆਂ ਦਾ ਬੰਨ੍ਹ ਟੁੱਟ ਗਿਆ ਤੇ ਉਸਨੇ ਰੋਣਾ ਸ਼ੁਰੂ ਕਰ ਦਿੱਤਾ। ਇਹ ਦੇਖ ਮੈਂ ਇੱਕਦਮ ਡਰ ਗਿਆ ਤੇ ਉਸਨੂੰ ਚੁੱਪ ਕਰਵਾਇਆ। ਫਿਰ ਉਸਨੇ ਹੌਲੀ-ਹੌਲੀ ਆਪਣੇ ਬਾਰੇ ਸਭ ਕੁਝ ਦੱਸਣਾ ਸ਼ੁਰੂ ਕੀਤਾ। ਜਿਸ ਨਾਲ ਮੇਰਾ ਰਿਸ਼ਤਾ ਤੈਅ ਹੋਇਆ ਸੀ, ਉਹ ਮੁੰਡਾ ਕਿਸੇ ਹੋਰ ਨੂੰ ਪਸੰਦ ਕਰਦਾ ਸੀ ਤੇ ਰਿਸ਼ਤਾ ਤੋੜ ਕਿਸੇ ਹੋਰ ਨੂੰ ਵਿਆਹ ਕੇ ਆਪਣੇ ਘਰ ਲੈ ਆਇਆ। ਰਿਸ਼ਤਾ ਟੁੱਟਣ ਕਾਰਨ ਘਰਦਿਆਂ ਨੂੰ ਲੋਕਾਂ ਦੇ ਬਹੁਤ ਤਾਅਨੇ ਮਿਹਣੇ ਸੁਣਨ ਨੂੰ ਮਿਲਦੇ। ਇੱਕ ਉੱਤੋਂ ਗਰੀਬ ਪਰਿਵਾਰ ਹੋਣ ਕਾਰਨ ਜਲਦੀ-ਜਲਦੀ ਜਿਹੇ ਕੋਈ ਰਿਸ਼ਤਾ ਲੈਣ ਨੂੰ ਵੀ ਹਾਂ ਨਹੀਂ ਕਰਦਾ ਸੀ। ਇਸ ਲਈ ਘਰਦਿਆਂ ਨੇ ਮੇਰਾ ਵਿਆਹ ਇੱਕ ਅਨਪੜ੍ਹ ਮੁੰਡੇ ਨਾਲ ਕਰ ਦਿੱਤਾ, ਜੋ ਮੇਰੇ ਤੋਂ ਉਮਰ ਵਿੱਚ ਵੱਡਾ ਸੀ ਤੇ ਸ਼ਰਾਬ ਦਾ ਆਦੀ ਵੀ, ਜੋ ਰੋਜ਼ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਸ ਨਾਲ ਲੜਦਾ ਰਹਿੰਦਾ ਹੈ, ਕਈ ਵਾਰ ਤਾਂ ਮਾਰਦਾ ਕੁੱਟਦਾ। ਇਸ ਬਾਰੇ ਜਦੋਂ ਮੈਂ ਆਪਣੇ ਘਰ ਗੱਲ ਕੀਤੀ ਤਾਂ ਉੱਤੋਂ ਮਾਂ ਨੇ ਇਹ ਸਮਝਾ ਬੁਝਾ ਕੇ ਵਾਪਸ ਤੋਰ ਦਿੱਤਾ ਕਿ ਵਿਆਹ ਤੋਂ ਬਾਅਦ ਕੁੜੀਆਂ ਦਾ ਸਹੁਰਾ ਪਰਿਵਾਰ ਹੀ ਉਸ ਦਾ ਆਪਣਾ ਪਰਿਵਾਰ ਹੁੰਦਾ ਹੈ ਤੇ ਮਾੜੇ ਮੋਟੇ ਝਗੜੇ ਤਾਂ ਪਤੀ ਪਤਨੀ ਵਿੱਚ ਹੁੰਦੇ ਹੀ ਰਹਿੰਦੇ ਨੇ। ਔਰਤਾਂ ਦਾ ਫਰਜ਼ ਬਣਦਾ ਹੈ ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਆਪਸ ਵਿੱਚ ਹੀ ਰਲ ਬੈਠ ਕੇ ਸੁਲਝਾ ਲਵੇ। ਤੇ ਬਸ ਮੈਂ ਉਸੇ ਦਿਨ ਤੋਂ ਇਸ ਨੂੰ ਆਪਣਾ ਨਸੀਬ ਸਮਝ ਕੇ ਜੀ ਰਹੀ ਹਾਂ। ਹੁਣ ਤਾਂ ਇਹੋ ਮੇਰੀ ਕਿਸਮਤ ਹੈ। ਰਿੰਪੀ ਦਾ ਇਹ ਹਾਲ ਸੁਣ ਮੈਨੂੰ ਬੜਾ ਦੁੱਖ ਹੋਇਆ। ਮੇਰੀਆਂ ਅੱਖਾਂ ਭਰ ਆਈਆਂ। ਮੈਂ ਫਿਰ ਉਸਨੂੰ ਕਿਹਾ, ਤੂੰ ਉਸਨੂੰ ਛੱਡ ਆਪਣੇ ਘਰ ਆ ਜਾ।
ਕਿਉਂ ਕਿਸੇ ਦੇ ਨਖਰੇ ਝੱਲ ਰਹੀ ਏਂ? ਤੈਨੂੰ ਤਾਂ ਹੋਰ ਕੋਈ ਵੀ ਮਿਲ ਸਕਦਾ, ਪਾਗਲ ਏਂ ਤੂੰ? ਉਹ ਅੱਗੋਂ ਬੋਲੀ, ਇਹੋ ਜਿਹੇ ਹੋਰ ਤਾਂ ਮਿਲ ਜਾਣਗੇ, ਪਰ ਮੇਰੇ ਮਾਪੇ ਤਾਂ ਨਹੀਂ ਦੁਬਾਰਾ ਮਿਲਣੇ। ਉਹ ਤਾਂ ਪਹਿਲਾਂ ਹੀ ਬਹੁਤ ਦੁਖੀ ਨੇ, ਮੈਂ ਉਹਨਾਂ ਤੇ ਹੋਰ ਬੋਝ ਨਹੀਂ ਬੰਨ੍ਹਣਾ ਚਾਹੁੰਦੀ। ਹੁਣ ਤਾਂ ਸਭ ਰੱਬ ਦੇ ਹਵਾਲੇ ਹੀ ਹੈ। ਚੰਗਾ, ਮੈਂ ਚੱਲਦੀ ਆਂ, ਮੇਰੀ ਬੱਸ ਨਾ ਟੱਪ ਜਾਏ। ਇੰਨਾ ਕਹਿ ਉੱਥੋਂ ਚਲੀ ਗਈ। ਉਸ ਦਾ ਇਹ ਹਾਲ ਜਾਣਨ ਤੋਂ ਬਾਅਦ ਮੈਂ ਸੱਚੀ ਡੈਡੀ ਅੰਦਰੋਂ ਅੰਦਰੀ ਬਹੁਤ ਰੋਇਆ, ਬਹੁਤ ਸੋਚਿਆ ਮੈਂ ਇਸ ਚੀਜ਼ ਬਾਰੇ ਕਿ ਕਿਵੇਂ ਕਿਸੇ ਇੱਕ ਦੀ ਗਲਤੀ ਨੂੰ ਆਪਣਾ ਮਾੜਾ ਨਸੀਬ ਸਮਝ ਕੁੜੀਆਂ ਆਪਣੇ ਮੱਥੇ ਲਾ ਲੈਂਦੀਆਂ, ਕਿਵੇਂ ਉਹ ਆਪਣੀ ਪੂਰੀ ਜ਼ਿੰਦਗੀ ਬਦਕਿਸਮਤ ਦੇ ਸਹਾਰੇ ਛੱਡ ਜੀ ਲੈਂਦੀਆਂ। ਕਿੰਨੇ ਹੀ ਦੁੱਖ ਤਕਲੀਫ ਵਿੱਚ ਹੋਣ ਭਲਾ, ਪਰ ਉਫ ਤੱਕ ਨਹੀਂ ਕਰਦੀਆਂ। ਆਪਣੇ ਮਾਪਿਆਂ ਦੀ ਖੁਸ਼ੀ ਅੱਗੇ ਸਭ ਕੁਝ ਹਾਰ ਜਾਂਦੀਆਂ। ਮੈਂ ਵੀ ਤਾਂ ਡੈਡੀ ਰਿੰਪੀ ਵਾਂਗ ਉਸ ਕੁੜੀ ਦੀ ਜ਼ਿੰਦਗੀ ਬਰਬਾਦ ਹੀ ਕਰਨ ਜਾ ਰਿਹਾ ਸੀ। ਮੈਂ ਰਿਸ਼ਤਾ ਤੋੜ ਉਸ ਨੂੰ ਉਸ ਚੀਜ਼ ਦੀ ਸਜ਼ਾ ਦੇਣ ਜਾ ਰਿਹਾ ਸੀ ਜੋ ਗੁਨਾਹ ਉਸਨੇ ਕੀਤਾ ਵੀ ਨਹੀਂ। ਉਹ ਵਿਚਾਰੀ ਤਾਂ ਪਹਿਲੇ ਹੀ ਰੱਬ ਦੀ ਦਿੱਤੀ ਸਜ਼ਾ ਭੁਗਤ ਰਹੀ ਹੈ ਤੇ ਉੱਤੋਂ ਮੈਂ ਉਸ ਨੂੰ ਇੰਨੀ ਵੱਡੀ ਸਜ਼ਾ ਦੇਣ ਜਾ ਰਿਹਾ ਸੀ। ਰਿੰਪੀ ਦਾ ਹਾਲ ਦੇਖ ਮੇਰੇ ਜ਼ਮੀਰ ਨੇ ਮੈਨੂੰ ਮੇਰਾ ਫੈਸਲਾ ਬਦਲਣ ਲਈ ਮਜਬੂਰ ਕਰਤਾ। ਤਾਂ ਹੀ ਮੈਂ ਬਹੁਤ ਸੋਚ ਸਮਝ ਕੇ ਫੈਸਲਾ ਲਿਆ ਕਿ ਜੋ ਮਰਜ਼ੀ ਹੋ ਜਾਵੇ, ਮੈਂ ਹੁਣ ਇਸ ਰਿਸ਼ਤੇ ਤੋਂ ਪਿੱਛੇ ਨਹੀਂ ਹਟਾਂਗਾ। ਇਹ ਸੁਣ ਸੁਰਜਨ ਨੇ ਰਾਜੂ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਸ਼ਾਬਾਸ਼ ਪੁੱਤ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ, ਸ਼ਾਬਾਸ਼। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਵਾਲੀ ਭਾਗ ਤੀਜਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।